ਲਓ ਵੀ ਗਾਇਜ਼, ਕਿਰਨਾ ਹੁਣਾਂ ਦਾ ਲੱਗਣ ਲੱਗਾ ਨਵਾਂ ਫਿਲਟਰ ਤੇ ਦਵੋ ਵਧਾਈਆਂ ਕਿਰਨਾ ਨੂੰ।
ਪਤਾ ਨਹੀਂ ਉਹਨੇ ਕਿਹੜੀ।
ਹਾਂਜੀ ਗਾਇਜ਼, ਕਿਰਨਾ ਹੁਣਾਂ ਨੇ ਬਣਵਾਇਆ ਆ ਵਾਈਟ ਕਲਰ 'ਚ ਤੇ ਇਹ ਬਣਵਾਇਆ ਆ ਬਲੈਕ ਕਲਰ 'ਚ। ਇਹ ਮੰਮੀ ਹੁਣਾਂ ਨੇ ਬਣਵਾਇਆ ਬਲੈਕ ਕਲਰ ਵਾਲਾ। ਇਹ ਉੱਪਰ ਲੱਗਣਾ ਆ ਚੁਬਾਰੇ ਤੇ, ਤੇ ਕਿਰਨਾ ਹੁਣਾਂ ਦਾ ਵਾਈਟ ਆ। ਸਟੈਂਡ ਵੀ ਲਾ ਗਿਆ। ਅੱਛਾ, ਸਹੀ ਆ। ਭਾਂਡੇ ਸਾਰੇ ਇੱਧਰ ਚੱਕ ਕੇ ਰੱਖਤੇ।
ਰੱਖਿਆ ਤੇ ਮੈਂ ਕਿਹਾ ਬਾਅਦ ਚ ਲਾਉਂਗੀ।
ਫਿਲਟਰ ਚਾਲੂ ਕਰ ਗਿਆ?
ਹਜੇ ਨਹੀਂ ਦੀਦੀ, ਉੱਤੇ ਲਾਉਣੀ ਕਿਆ ਕਹਿੰਦਾ, ਪਹਿਲਾਂ ਉਹ ਡਰਿੱਲ ਲੈ ਕੇ ਜਾਣੀ ਨਾ, ਭਾਈ ਨੇ ਜਿਹੜਾ ਉੱਤੇ ਕਰਦਾ ਪਿਆ ਕੰਮ। ਕਹਿੰਦਾ ਪਹਿਲਾਂ ਉੱਪਰ ਕਰ ਦੋ।
ਇਹ ਕੀ ਲਾਲ ਲਾਲ ਜਿਹਾ ਨਿਕਲਣਾ?
ਇਹ ਮਿੱਟੀ ਜਿਹੜੀ ਉਹ ਡਰਿੱਲ ਦੇ ਨਾਲ ਉਹਦੀ ਕੀਤੀ ਹੈ ਨਾ।
ਅੱਛਾ, ਠੀਕ। ਲੋ ਵੀ ਗਾਇਸ,
सबने क्या किया?
ਲੱਗ ਗਿਆ ਫਿਲਟਰ ਤੇ ਇੱਧਰੋਂ ਲਵਾ ਲਿਆ ਨੇ ਸਟੈਂਡ ਵੀ। ਕਵਰ ਮਿਲ ਜਾਣਾ ਇਹਦਾ। ਕਵਰ ਮੰਗਾ, ਇੱਥੇ ਭਾਈ ਆਂਦੇ ਹੀ ਆ ਗਲੀ 'ਚ, ਕਵਰ ਲੈ ਲਈ ਉਹਨਾਂ ਤੋਂ। ਹਾਂਜੀ ਵੀ, ਤੂੰ ਸਾਡੀ ਫੇਰ ਕੁੜੀ ਚੱਕੀ ਫਿਰਦਾ। ਚੱਲ ਰੱਖ ਕੇ ਆ ਉੱਥੇ।
ਨਹੀਂ ਨਹੀਂ।
ਤੇਰਾ ਵਿਆਹ ਕਰਦੀ ਇਹਦੇ ਨਾਲ? ਹੈ?
ਹੁਣ ਪੁਰਾਣੀ ਆ।
ਵਿਆਹ ਕਰਦੀ ਇਹਦੇ ਨਾਲ ਤੇਰਾ? ਹੈ? ਤੂੰ ਬਾਰ-ਬਾਰ ਇਹਨੂੰ ਹੀ ਆ ਕੇ ਛੇੜਦਾ, ਇਹਨਾਂ ਵਿਆਹ ਕਰਦੀ ਹੈ ਤੇਰਾ? ਹੈ? ਕਰਦੀ ਹੈ? ਤੈਨੂੰ ਪਸੰਦ ਆ ਇਹ?
ਨਹੀਂ।
ਪਰ ਇਹਦਾ ਨਾਮ ਓਲਡ ਫੈਸ਼ਨ ਵਾਲਾ ਆ, ਸ਼ੀਲਾ ਹੈ ਇਹਦਾ ਨਾਮ।
ਤੁਹਾਡੀ ਖਾਣ ਵਾਲੀ ਆ?
ਸ਼ੀਲਾ।
ਉਹਨੂੰ ਤੁਸੀਂ, ਇਹਨੂੰ ਤੁਸੀਂ
ਸ਼ੀਲਾ ਵੈਡਸ ਯੁਵਰਾਜ ਗਿੱਲ ਹੈ।
ਇਹਨੂੰ ਤੁਸੀਂ ਦੁੱਧ ਨਹੀਂ ਪਿਲਾਉਂਦੇ?
ਨਾ, ਦੁੱਧ ਨਹੀਂ ਪੀਂਦੀ ਇਹ।
ਮੁੰਡਾ?
ਮੁੰਡਾ ਨਹੀਂ ਮੇਰਾ ਹੈਗਾ ਇੱਥੇ ਹਜੇ, ਉਹ ਟਿਊਸ਼ਨ ਗਿਆ ਹੋਇਆ ਹੈ। ਇਹ ਸਾਡੀ ਕੁੜੀ ਆ, ਕੁੜੀ ਆ ਇਹ ਸਾਡੀ।
ਕੱਲੀ ਕੁੜੀ ਆ?
ਹੂੰ।
ਮੁੰਡਾ ਮਰ ਗਿਆ?
ਵਿਆਹ ਕਰਦੀ ਹੈ ਤੇਰਾ ਫਿਰ ਇਹਨਾਂ? ਕਿਰਨਾ ਨੂੰ ਪੁੱਛ ਲਾ ਕਿ ਮੰਮੀ ਆ ਨੂੰਹ ਲਿਆ ਦੇਵਾਂ ਤੈਨੂੰ ਨਵੀਂ, ਕਿ ਤੇਰੀ ਨੂੰਹ ਆ ਜਾਣੀ ਨਵੀਂ, ਮੈਂ ਇਹਨਾਂ ਵਿਆਹ ਕਰਨ ਲੱਗਾ ਕਿਆ। ਠੀਕ ਆ, ਚੱਲ ਚੱਲ, ਉੱਥੇ ਹੀ ਰੱਖ ਦੇ ਇਹਨੂੰ ਫਿਰ ਹਜੇ।
ਫਿਰ ਇਹ ਪੜਾਊਗੀ?
ਹੂੰ, ਤੈਨੂੰ ਪੜਾਊਗੀ ਆ ਕੇ ਫਿਰ ਇਹ।
ਚਪੇੜਾਂ ਵੀ ਮਾਰੂਗੀ?
ਹਾਂ, ਤੇ ਜਦੋਂ ਤੂੰ ਕੰਮ ਨਹੀਂ ਘਰ ਦਾ ਕਰਨਾ, ਫਿਰ ਇਹਨੇ ਤੇਰੇ ਚਪੇੜਾਂ ਹੀ ਮਾਰਿਆ ਕਰਨੀਆਂ। ਇਹ ਆਰਾਮ ਨਾਲ ਬੈਠਿਆ ਕਰੂਗੀ, ਤੂੰ ਕੰਮ ਕਰਿਆ ਕਰੀਂ ਘਰ ਦਾ, ਠੀਕ ਆ?
ਆਫਟਰ ਵੀ ਕਰਾਊਗੀ?
ਕੀ?
ਆਫਟਰ।
ਉਹ ਕੀ ਹੁੰਦਾ?
ਉਹ ਜਿਹੜੀ ਮਾਰ ਕਰਦੀ।
ਚੱਲ ਰੱਖ ਦੇ, ਰੱਖ ਦੇ ਇਹਨੂੰ। ਤੂੰ ਉਹਦੀ ਕੈਪ ਕੂਪ ਨਾ ਸਾਰੀ ਫਾੜ ਦੀਂ। ਇੰਨੀ ਕੁ ਪਾ ਲੈਂਦੀ ਨਾ, ਮੇਰਾ ਖਾ।
ਹਾਂਜੀ ਗਾਇਸ, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਸਾਡੇ ਚੈਨਲ ਨੂੰ ਕਰੋ ਸਪੋਰਟ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਵੀ ਗਾਇਸ, ਹੁਣ ਅਸੀਂ ਖਾਣ ਲੱਗੇ ਹਾਂ ਰੋਟੀ ਤੇ ਆਜੋ ਜਿਹਨੇ ਖਾਣੀ ਆ ਰੋਟੀ। Okay, bye bye.
ਹਾਂਜੀ ਗਾਇਜ਼, ਅਸੀਂ ਲੱਗੇ ਸੀਗੇ ਰੋਟੀ ਖਾਣ, ਮੈਂ ਤੇ ਅੰਸ਼ੂ। ਐਂਜਲ ਹਜੇ ਬਾਹਰ ਖੇਡਦੀ ਆ। ਤੇ ਅੱਜ ਲੱਗੇ ਅਸੀਂ Manchurian ਤੇ ਬੁਲਟ ਖਾਣ। ਤੇ ਦੱਸਿਓ ਕਮੈਂਟ ਕਰਕੇ ਕੌਣ ਕੌਣ Manchurian ਦੇ ਨਾਲ ਰੋਟੀ ਖਾਂਦਾ ਆ। ਤੇ।